ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਭ ਦੇ? ਕਬੂਤਰ ਕਬਾਤਰ ਸੈੱਟ ਨੇ, ਘਰ ਪਰਿਵਾਰ ਠੀਕ ਹੈ? ਲਓ ਜੀ, ਆ ਗਏ ਜੀ ਪਹਿਲਾ ਵਲੌਗ ਲੈ ਕੇ। ਬੱਚੇ ਬੁੱਚੇ ਕੱਢਦੇ ਆ ਤੇ ਕਰਦੇ ਆ ਤੁਹਾਡੇ ਨਾਲ ਸ਼ੇਅਰ। ਚੋਬਰ ਉਹ ਖੜਾ ਆਪਣਾ। ਲਓ ਜੀ ਮੇਰੇ ਵੀਰੋ, ਹੁਣ ਕਰਾਉਂਦੇ ਆ ਤੁਹਾਨੂੰ ਸ਼ੌਂਕ ਆਪਣੇ ਬਰੀਡਿੰਗ ਸੈਟਅਪ ਦਾ ਤੇ ਦਿਖਾਉਂਦੇ ਆ ਤੁਹਾਨੂੰ ਜਾ ਕੇ। ਖੋਲੀਏ ਕਰਾਂ। ਲਓ ਜੀ ਮੇਰੇ ਵੀਰੋ, ਆ ਬੈਠੇ ਚੋਬਰ, ਉਹ ਬੈਠਾ ਚੋਬਰ ਤੇ ਆ ਬੈਠੀ ਜੋੜੀ, ਕਰੋ ਚੈੱਕ। ਲਓ ਜੀ, ਹੁਣ ਦਿਖਾ ਦਈਏ ਤੁਹਾਨੂੰ ਜੀ ਆਪਣਾ ਛੋਟਾ ਖੁੱਡਾ ਜੀ, ਜੇ ਆਪਾਂ ਰੱਖੇ ਹੋਏ ਆ ਬੱਚੇ ਮੇਰੇ ਵੀਰੋ, ਤੇ ਕਰਾਉਂਦੇ ਆ ਤੁਹਾਨੂੰ ਸ਼ੌਂਕ। ਇੱਕ ਐਕਸ ਕਰ ਲਈਏ ਜੀ। ਲਓ ਜੀ, ਆ ਪਾਰਟ ਜੀ ਗਈ ਜੀ, ਰੁਕੋ ਜੀ 2 ਮਿੰਟ ਜੀ। ਲਓ ਜੀ, ਹੁਣ ਆ ਗਈ ਜੀ ਸਾਫ਼ ਮੇਰੇ ਵੀਰੋ। ਲਓ ਜੀ, ਕਰੋ ਜੀ ਸ਼ੌਂਕ ਆਪਣੇ ਬੱਚਿਆਂ ਦਾ। ਤੇ ਆਪਾਂ ਇੱਕ ਜੋੜੀ ਆ, ਇਹ ਬੱਚੇ ਪਾਲੀ ਜਾਂਦੇ ਆ, ਜਦੋਂ ਪਾਲ ਤੇ ਉੱਧਰ ਛੱਡ ਦਾਂਗੇ। ਆ ਇਹਦਾ ਕਬੂਤਰ ਬੈਠਾ ਮੇਰੇ ਵੀਰੋ, ਤੇ ਉਹ ਬੱਚੇ ਬੁੱਚੇ ਕੱਢਦੇ ਇਹਨਾਂ ਨੂੰ ਦਿੰਦੇ ਆ ਛੋਲੇ ਛੋਲੇ ਤੇ ਸਰੋਂ ਸੁਰੋਂ, ਕਰਦੇ ਇਹਨਾਂ ਦੀ ਰਿਪੋਰਟਾਂ ਓਕੇ ਮੇਰੇ ਵੀਰੋ। ਓ ਲਓ ਜੀ ਮੇਰੇ ਵੀਰੋ ਜੀ, ਵੱਡੀ ਕਬੂਤਰੀ ਦਾ ਕਰਤਾ ਜੀ ਚੋਬਰ ਨੇ ਕੰਮ। ਇਹ ਹਰੇਕ ਹੀ ਕਬੂਤਰ ਉਡਾ ਦਿੰਦਾ ਜੀ, ਸੰਦ ਹੈ ਜੀ ਥੋੜਾ। ਲਓ ਜੀ ਮੇਰੇ ਵੀਰੋ, ਆ ਉਡਾ ਤੀ ਜੀ, ਤਾਰਦੇ ਆ ਹੁਣ ਇਹਨੂੰ, ਫੇਰ ਕਰਦੇ ਉਹਨਾਂ ਨਾਲ ਸ਼ੇਅਰ। ਲਓ ਜੀ ਚੋਬਰ, ਛਤਰੀ ਚੱਕ ਦੇ ਕਰਾਂ ਇੱਕ ਵਾਰੀ, ਬਾਅਦ ਚ ਕੱਢਾਂਗੇ ਬੱਚੇ। ਉਹ ਭੈਣ ਦੇਣੀ ਦਾ, ਇਹ ਵਿੱਚ ਆ ਕੇ ਬੈਠਾ ਭੈਣ ਦਾ ਯਾਰ। ਲਓ ਜੀ, ਆਇਆ ਪੁੱਤ ਓਏ, ਆਇਆ, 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 ਆਇਆ। ਆਇਆ ਪੁੱਤ ਓਏ, ਆਇਆ, ਆਇਆ ਖੰਡ। ਲਓ ਜੀ, ਖੰਡ ਆ ਗਈ ਜੀ, ਅੰਦਰ ਕਰਕੇ ਫਿਰ ਕਰਦੇ ਆ ਸ਼ੇਅਰ। ਚੋਬਰ ਕੱਢ ਲਿਆ ਬੱਚੇ ਤੇ ਕਬੂਤਰੀ ਪਾਤੀ ਸੀ ਮੇਰੇ ਵੀਰੋ ਅੰਦਰ, ਦਿਖਾਉਂਦੇ ਆ ਤੁਹਾਨੂੰ ਬੱਚੇ ਕੱਢ ਕੇ। ਤੇ ਆਪਾਂ ਇਹ ਛੋਲੇ ਪਏ ਸੀ ਜੀ ਰਾਤ, ਖਵਾਨੇ ਆ ਤੇ ਬੱਚਿਆਂ ਨੂੰ, ਕਰਦੇ ਆ ਬੱਚੇ ਸੈੱਟ ਬੈਟ। ਚੋਬਰ ਮੱਥਾ ਟੇਕ ਕੇ ਵੜ ਰਿਹਾ ਜੀ ਅੰਦਰ। ਲਓ ਜੀ ਮੇਰੇ ਵੀਰੋ, ਆ ਕਿਵੇਂ ਐ ਨਾ ਡੇਗ, ਇਹੀ ਟਰੈਕਟਰ ਚਲਾਣਗੇ, ਐ ਨਾ ਡੇਗ ਇਹਨਾਂ ਨੂੰ, ਇਹੀ ਕਰਾਣਗੇ ਕੋਈ ਕਰਾਮਾਤ। ਜੀ ਮੇਰੇ ਵੀਰੋ, ਕੱਢ ਲਏ ਜੀ ਦੋ ਪੱਠੇ ਆਪਾਂ, ਇੱਕ ਪੱਠੀ ਹੈ ਤੇ ਦੂਜੀ ਪਤਾ ਨਹੀਂ ਕੀ ਬਣੂ, ਪੱਠਾ ਬਣੂ, ਪੱਠੀ ਬਣੂ, ਇਹ ਉਡਾਵਾਂਗੇ ਜੀ ਅੱਜ। ਡੱਬੀ ਤਾਂ ਆਪਣੀ ਸਪੇਅਰ ਹੈ ਤੇ ਬੱਚਾ ਇੱਕੋ ਹੀ ਹੈ ਜੀ ਆਪਣੇ ਕੋਲ, ਇੱਕੋ ਹੀ ਉਡਾਉਂਦੇ ਆ, ਇੱਕੋ ਹੀ ਮਾਰਨੇ ਆ। ਠੀਕ ਹੈ ਜੀ ਮੇਰੇ ਵੀਰੋ, ਤੇ ਇਹ ਤਿਆਰ ਹੋਈ ਜਾਂਦੇ ਆ, ਇਹ ਉਡਾਵਾਂਗੇ ਤੇ ਛੋਲੇ ਛੋਲੇ ਖਵਾਈ ਜਾਂਦਾ ਚੋਬਰ। ਤਿਆਰ ਹੋ ਗਏ ਜਦੋਂ ਫਿਰ ਆਇਆ ਕਰੂਗਾ ਸਵਾਦ ਆਪਣੇ ਵਲੌਗ 'ਚ। ਚੋੜ ਫੁੱਲ ਕਰਦੇ ਆਪਾਂ, ਐ ਨਾ ਸਮਝਿਓ ਵੀ ਐ ਕਰਦੇ ਆਪਾਂ, ਚੋੜ ਜਿੱਤੇ ਬੰਦੇ ਹਾਂ, ਸਵਾਦ ਲੈਣ ਵਾਸਤੇ ਬਣਨੇ ਵੀਡੀਓ, ਕੋਈ ਚੱਕਰ ਨਹੀਂ ਆਪਾਂ ਨੂੰ। ਲਓ ਜੀ ਚੋਬਰ, ਸ਼ੌਂਕ ਕਰਾ ਦੇ ਕੇਰਾਂ ਜਿਹੜੇ ਆਪਾਂ ਬੱਚੇ ਉਡਾਵਾਂਗੇ। ਲਓ ਜੀ ਕਰੋ ਸ਼ੌਂਕ, ਇੱਕ ਬੱਚਾ ਉਡਾਵਾਂਗੇ ਤੇ ਇੱਕ ਆਪਣੀ ਸਪੇਅਰ ਹੈ ਡੱਬੀ। ਲੈ ਵੀ ਚੋਬਰ, ਛੱਡ ਦੇ ਕੇਰਾਂ। ਲਓ ਜੀ ਇਕੱਠੇ ਛੱਡੇ ਆ ਜੀ ਅੱਜ, ਦੇਖਦੇ ਆ ਕੀ ਕਰਾਮਾਤ ਕਰਦੇ ਆ। ਜਿਹੜੀ ਜੋੜੀ ਛੱਡੀ ਹੋਈ ਹੈ ਉਹ ਖਾ ਲੈਣਗੇ ਤੇ ਜਵਾਕਾਂ ਨੂੰ ਚੋਗ ਆਪਦੇ ਨੂੰ ਦੇ ਦੇਣਗੇ ਤੇ ਫਿਰ ਉਹ ਤੋਂ ਬਾਅਦ ਪਰਲੇ ਖੁੱਡੇ 'ਚ ਰੱਖ ਦਾਂਗੇ। ਜੀ ਮੇਰੇ ਵੀਰੋ, ਉਹ ਫਿਰਦੇ ਜੀ ਬੱਚੇ ਆਪਣੇ, ਚੜ੍ਹ ਗਏ ਰੱਬ ਨੂੰ ਤੇ ਚੋਬਰ ਆਪਣਾ ਖਵਾਈ ਜਾਂਦਾ ਹੈ।
ਆਹ ਕੀ ਕਰਤਾ ਤੂੰ?
ਛੋਲੇ ਮੇਰੇ ਵੀਰੋ।
ਜੀ ਇੱਕ ਜੋੜੀ ਲਾਈ ਸੀ, ਤੁਹਾਨੂੰ ਦਿਖਾ ਦਈਏ। ਲੋ ਜੀ ਮੇਰੇ ਵੀਰੋ, ਇਹ ਹੈਗੀ ਆਪਣੀ ਕਬੂਤਰੀ ਕੱਚੀ ਪੀਲੀ ਅੱਖ ਦੀ ਤੇ ਉਹ ਹੈਗਾ ਆਪਣਾ ਕਬੂਤਰ ਮਿੱਤਰੋ ਖੱਟੀ ਅੱਖ ਦਾ। ਉਹ ਹੈਗਾ ਆਪਣਾ ਬੱਚਾ ਵੱਡੇ ਲਾਲ ਚਿੰਨਿਆਂ ਦਾ ਮੇਰੇ ਵੀਰੋ। ਜਿਹੜਾ ਇੰਸਟਾ ਤੇ ਮਿਨੀ ਵਲੌਗ ਦੇਖਦਾ ਉਹਨੂੰ ਪਤਾ ਹੀ ਹੋਊਗਾ। ਤੇ ਜੋੜੀ ਲਾ ਰੱਖੀ ਹੈ, ਜਦੋਂ ਲੱਗ ਗਈ ਤੁਹਾਨੂੰ ਕਰ ਦਾਂਗੇ ਸ਼ੇਅਰ ਮੇਰੇ ਵੀਰੋ। ਤੇ ਬੱਚੇ ਦੇਖਾਂਗੇ ਕਿਵੇਂ ਦਿੰਦੇ ਆ ਇਹ। ਬੱਚੇ ਡਕਾ ਤੇ ਛੋਲਿਆਂ ਦੇ ਨਾਲ ਤੇ ਚੋਬਰ ਨੇ ਡਕਾਏ ਆ ਜੀ। ਕਰੋ ਚੈੱਕ ਡੋਲਾ। ਲਓ ਜੀ, ਇਹਦਾ ਵੀ ਕਰੋ ਜੀ ਸ਼ੌਂਕ, ਆਪਾਂ ਸ਼ਿਕਾਰੀ ਰੱਖਿਆ ਹੋਇਆ ਹੈ। ਦੱਸੋ ਜੀ ਕਿਹੜੀ ਨਸਲ ਚੋਂ ਹੈ? ਰੋਲੀ ਹੈਲੋ। ਸੋਹਣਾ ਪੁੱਤ, ਸੋਹਣਾ ਪੁੱਤ ਆਪਣਾ।
ਯੰਤਰ ਦਿਖਾ ਦੇ, ਯੰਤਰ। ਯੰਤਰ ਦਿਖਾ ਦੇ ਬਾਈ ਦਾ।
ਯੰਤਰ ਨਹੀਂ ਦੇਣਾ ਨੋ ਜੀ। ਹਾਂ, ਕੀ ਹੋ ਗਿਆ?
ਓਏ ਬਹਿ ਗਏ ਡੱਬਾ ਤੇ ਬੱਚੀ ਜੀ ਆਪਣੇ, ਤੇ ਆ ਚੋਬਰ ਬਾਈ ਨੇ ਅੰਦਰ ਬੱਚੇ ਧੁੱਪ ਲਵਾਈ ਜਾਂਦੇ ਨੇ। ਉਹ ਗੋਲੀ ਆਪਣਾ
ਗੇਟ ਖੋਲ ਦੇ ਕਰਾ ਤੂੰ, ਅੱਜ ਟਾਇਰਡ ਹੋਇਆ।
ਗੇਟ ਖੋਲ ਦਈਏ।
ਦਿਖਾ ਦੇ ਆਪਣੇ ਸਬਸਕ੍ਰਾਈਬਰਾਂ ਨੂੰ, ਉਹ ਤਾਂ ਸਬਸਕ੍ਰਾਈਬ ਆਪਣੇ ਜ਼ੀਰੋ ਨੇ, ਪਰ ਆਪਾਂ ਦਿਖਾ ਦੇ, ਦਿਖਾ ਕੇ ਐਨ ਆਪਾਂ ਪੂਰੇ ਚੋਟੀ ਦੇ ਸ਼ਿਕਾਰੀ ਆ।
ਆ ਕਿਰਾਂ ਤੂੰ ਅੰਦਰ ਪਾ ਦੇ ਬਾਈ।
ਉਹਨੇ ਗਾਣਾ ਸੁਣਿਆ ਜੇ ਦੂਸਰੇ ਦੀ ਹਸੀਨਾ ਏ।
ਲਓ ਜੀ, ਡੱਬੀ ਗਈ, ਬੱਚਾ ਵੀ ਗਿਆ।
Mission successful.
ਹਾਂਜੀ, ਲਾ ਦੇ ਖੁੱਡੇ ਨੂੰ, ਲਾ ਦੇ ਜੀ। ਬੱਚੇ ਵੀ ਅੰਦਰ ਛੱਡ ਦੋ ਜੀ ਛੋਟੇ ਜੀ।
ਹਾਂਜੀ।
ਹਾਂਜੀ, ਛੱਡ ਦੋ ਜੀ। ਲਓ ਜੀ, ਮੁੰਡਾ ਬੱਚੇ ਪਾਊ ਅੰਦਰ ਹੋਣਾ।
ਇਹ ਬੱਚਾ ਚੈੱਕ ਕਰੋ ਜੀ ਕਿਹੜਾ।
ਖੜ ਜਾ, ਤੇਰਾ ਥੰਬਨੇਲ ਕੱਢਦਾ। ਉਹ ਭੈਣਾ ਵਿੱਚ ਹੀ ਬੋਲੀ ਜਾਂਦਾ ਯਾਰ।
ਕੱਢਦੇ ਕੱਢਦੇ, ਥੰਬਨੇਲ ਕੱਢਣਾ, ਕੱਢਦੇ ਤੂੰ ਐ।
ਖੜ ਜਾ, ਬੱਚਾ ਫੜ ਫੇਰ, ਅੱਜ ਥੰਬਨੇਲ ਕੱਢਾਂਗੇ ਬਾਈ।
ਲਓ ਜੀ, ਕਾਲ ਚੀਨਾ।
ਲਓ ਜੀ, ਲਓ ਜੀ, ਲੈ ਲਿਆ ਜੀ। ਹਾਂਜੀ, ਅੰਦਰ ਪਾ ਦਿਓ ਇਹਨਾਂ ਨੂੰ ਜੀ ਹੁਣ।
ਕਲੋਜ਼ ਕਰ ਦੇ ਜਰਾ। ਹਾਂਜੀ ਮੇਰੇ ਵੀਰੋ, ਬੱਚੇ ਬੁੱਚੇ ਕਰਤੇ ਸੀ ਅੰਦਰ ਤੇ ਹੁਣ ਆਪ ਵੀ ਰੋਟੀ ਰੂਟੀ ਖਾਈਏ, ਆਪਦੀ ਵੀ ਰਿਪੋਰਟਾਂ ਕਰੀਏ ਓਕੇ, ਫਿਰ ਮਿਲਦੇ ਆਂ।
ਜੀ ਮੇਰੇ ਵੀਰੋ, ਨਾਲੀ ਤੇ ਖੜੀ ਸੀ ਪੁਲਿਸ ਤੇ ਹੁਣ ਸਾਨੂੰ ਡਬਲ ਬਾਟ ਕੱਢਣੀ ਪਊਗੀ। ਅਸੀਂ ਜਾ ਰਹੇ ਹਾਂ ਹੁਣ ਉੱਤੋਂ ਦੀ ਹੋ ਕੇ ਤੇ ਤੁਹਾਨੂੰ ਚੱਕਰ ਪੈ ਗਿਆ ਗਲਤ ਆ।
ਲੈ ਬਹੁਤ ਚੱਕਰ ਪੈ ਗਿਆ ਬਾਈ ਓਏ।
ਤੇ ਅੱਜ
ਇਹ ਕੀੜਾ ਇੰਨਾ ਲੈ ਕੇ ਜ਼ਰੂਰ ਆਣੇ ਆ, ਦੱਸੋ ਜਰਾ।
ਹਾਂ, ਕੀੜਾ ਬਹੁਤ ਵੱਡਾ ਜੀ, ਕਬੂਤਰ ਤੇ ਆਣੇ ਆ। ਹਾਂਜੀ, ਦੱਸਦੇ ਆ ਤੁਹਾਨੂੰ ਅੱਗੇ ਕੀ ਬਣਿਆ।
ਜੀ ਮੇਰੇ ਵੀਰੋ, ਪਹੁੰਚ ਗਈ ਸਰਦਾਰ ਵਾਲੇ, ਬਿੱਟੂ ਚੱਕ ਲਿਆ ਤੇ ਬਿੱਟੂ ਲੈ ਕੇ ਜਾਈ ਆਪਦੇ yaar dost ਕੋਲ ਤੇ ਚੈੱਕ ਕਰਦੇ ਆ ਕਬੂਤਰ, ਬਾਈ ਦਊ ਆਪਾਂ ਨੂੰ ਗਿਫਟ ਤੇ ਮਿਲਦੇ ਆ। ਉਹ ਜੀ ਆ ਗਏ ਜੀ ਪਿੰਡ ਪਿਲਛੀਆਂ। ਹਾਂਜੀ ਮੇਰੇ ਵੀਰੋ, ਬਾਈ ਕਰੀ ਜਾਂਦੇ ਆਪਣੀ ਸੇਵਾ ਤੇ ਫੁੱਲ ਰਿਪੋਰਟਾਂ ਓਕੇ ਆ, ਕਬੂਤਰ ਦੇ ਦੇ ਬਾਈ ਨੇ, ਕਰਦੇ ਆ ਘਰੇ ਜਾ ਕੇ ਸ਼ੇਅਰ। ਜੀ ਮੇਰੇ ਵੀਰੋ, ਪਹੁੰਚ ਗਿਆ ਜੀ ਘਰੇ ਤੇ ਕਬੂਤਰ ਲਿਆਂਦੇ। ਲੈ ਵੀ ਚੋਬਰ, ਕਬੂਤਰ ਦਾ ਕਰਾ ਦੀ ਸ਼ੌਂਕ ਕਿਹੜਾ।
ਕਰੋ ਚੈੱਕ ਜੀ।
ਲੈ ਰੁਕੋ ਜੀ ਮਾੜਾ ਜਿਹਾ ਜੀ।
ਲਓ ਜੀ,
ਕਰੋ ਚੈੱਕ।
ਖੱਟੀਆਂ ਅੱਖਾਂ ਦੀ ਕਬੂਤਰੀ ਹੈ ਤੇ ਥੋੜੇ ਜਿਹੇ ਲਾਲ ਲਾਲ ਛਿੱਟ ਮਾਰਦੀ ਹੈ ਤੇ ਪੈਰ ਮੋਜੀ ਦਿਖਾ ਦੇ ਜੀ, ਮੋਜੀ ਹੈ ਜੀ। ਲਓ ਜੀ ਮੇਰੇ ਵੀਰੋ, ਮੋਜ ਹੈ ਜੀ ਲੱਤਾਂ ਤੇ। ਤੇ ਦੂਜਾ ਕਬੂਤਰ ਕੱਢ ਕੇ ਦਿਖਾ ਦੇ। ਇਹ ਪਾ ਦੇ ਪੱਲਾ ਤੋਂ ਝਾੜ ਚਾਹੀਏ ਮੇਰੇ ਵੀਰੋ, ਪੱਲਾ ਐਵੇਂ ਘੈਂਟ ਹੈ।
ਪੱਲਾ ਦੇਖੋ ਜੀ।
ਚੱਲ ਬਾਈਆਂ ਨੇ ਦਿੱਤੀ, ਬਾਈਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬਈ ਚੋਬਰ ਦੂਜਾ ਕੱਢ ਦੇ। ਆ ਪਿੰਜਰਾ ਕਿਵੇਂ ਕਰਿਆ ਹੋਇਆ ਹੈ?
ਐ ਨਹੀਂ ਹੋ ਜਾਈ।
ਲਓ ਜੀ, ਲਾਲ ਚਿੰਨਾ ਦੇ ਹੈ ਜੀ ਇੱਕ ਬਾਈਆਂ ਨੇ, ਮੇਰੇ ਹਿਸਾਬ ਨਾਲ ਕਬੂਤਰ ਹੈ ਜੀ ਇਹ ਤੇ ਖੱਟੀਆਂ ਅੱਖਾਂ ਦਾ।
ਇਹ ਵੀ ਖੱਟੀਆਂ ਅੱਖਾਂ ਦਾ ਹੀ।
ਇਹਦੇ ਪਾਈ ਹੋਈ ਹੈ ਠੱਲ ਮੇਰੇ ਵੀਰੋ, ਦਿਖਾ ਦੇ ਕਿਨਾ। ਲਓ ਜੀ, ਪਿੱਤਲ ਵਾਲੀ ਹੈ ਜੀ, 3 ਨੰਬਰ ਲਿਖਿਆ ਹੋਇਆ ਤੇ ਝਾੜ ਪਈ ਹੋਈ ਹੈ, ਪੱਲੇ ਪੁੱਲੇ ਸਭ ਡਿੱਗੇ ਹੋਏ ਨੇ। ਕਬੂਤਰ ਐ ਬਹੁਤ ਸਹੀ ਹੈ ਤੇ ਬੱਚੇ ਬੁੱਚੇ ਕਢਾਵਾਂਗੇ, ਫਿਰ ਦੇਖਾਂਗੇ ਕੀ ਰਿਜ਼ਲਟ ਹੈ ਇਹਨਾਂ ਦਾ। ਫਿਰ ਹੁਣ ਕਰਦੇ ਹਾਂ ਜੀ ਅੱਗੇ ਸ਼ੇਅਰ ਤੇ ਦਾਣੇ ਦੂਣੇ ਪਾਉਂਦੇ ਹਾਂ। ਤੇ ਪਾਏ ਨਹੀਂ, ਬਹੁਤ ਲੇਟ ਹੋ ਗਏ। ਵੱਜ ਗਏ ਕਿੰਨੇ ਕੁ ਵੱਜ ਗਏ ਜੋਬਰ?
ਬਹੁਤ ਚਿਰ ਹੋ ਗਿਆ ਜੀ।
6:30 7 ਵੱਜ ਰਹੇ ਜੀ ਤੇ ਦਾਣੇ ਦੂਣੇ ਪਾਉਂਦੇ ਹਾਂ।
ਪਹਿਲਾਂ ਵਾਲੀ ਕਹਾਣੀ ਆ ਗਈ।
ਲੋ ਜੀ,
ਲੋ ਜੀ, ਹਵਾ ਤੀ ਕਾਰਤਿਕ ਰਤੀਆ।
ਤੇਰੇ ਤੋਂ ਨਹੀਂ ਪੈਂਦੀ ਮੇਰੇ ਤੋਂ ਜਾਊ। ਲਓ ਜੀ, ਫੀਡ ਫੂਡ ਕਰਦੇ ਹਾਂ ਜੀ ਬੱਚੇ, ਬਹੁਤ ਟਾਈਮ ਹੋ ਗਿਆ। ਲਓ ਜੀ ਮੇਰੇ ਵੀਰੋ, ਕਰਤੀ ਪਾਣੀ ਪਾ ਲਿਆ ਜੀ ਇਸ ਨੂੰ।
ਲੋ ਜੀ, ਬੜੇ ਆਰਾਮ ਨਾਲ ਫੀਡ ਹੋ ਗਿਆ। ਉਹ ਮੁੰਡਾ ਪਾਣੀ ਪਾਊਗਾ। ਆ ਸੀ ਬਾਈ, ਆ ਸੀ।
ਕਿੱਥੇ ਪਿਆ ਹੈ? ਪਾਣੀ ਕਿੱਥੇ ਧਰਤਾ ਤੂੰ? ਨਿੱਘਾ ਨਿੱਘਾ ਪਾਣੀ ਪਾ ਦਈਏ ਜੀ,
ਆ ਗੋਲੀ ਫਿਰਦਾ ਜੀ, ਗੋਲੀ ਖੇਡੀ ਜਾਂਦਾ, ਵਿੱਚ ਫਿਰਦਾ, ਆਪਣੇ ਲੱਤਾਂ 'ਚ ਵਾਧਾ। ਆ ਪਾ ਲਿਆ ਪਾਣੀ, ਗਰਮ ਪਾਣੀ ਹੈ ਜੀ, ਰਾਤ ਦਾ ਟਾਈਮ ਹੈ।
ਨਿੱਘਾ ਨਿੱਘਾ ਪਾਣੀ ਪਾ ਦਈਏ।
ਚੈੱਕ ਕਰੋ ਜੀ ਬੱਚੇ, ਆ ਦੋ ਇੱਕ ਝੋਲੀ ਦੇ ਨੇ, ਆ ਇੱਕ ਦੇ ਨੇ ਜੀ, ਗੋਲਾ ਤੇ ਚਿੱਟਾ ਇਹ।
ਤੇ ਇਹਨਾਂ ਦੀ ਕਰਤੀ ਜੀ ਫੀਡ। ਤੇ ਇਹ ਦੇਖੋ ਜੀ, ਬਿੱਠ ਦਿਖਾ ਕੇ ਜੀ, ਗੋਲਡਨ ਰੰਗੀ ਮਾਰਦੇ ਜੀ ਆਪਣੇ
ਆਹ ਦੇਖੋ ਜੀ, ਸੋਨੇ ਰੰਗੀ ਬੈਠਾ ਜੀ।
ਐਂ ਮਾਰਦੇ ਜੀ ਬਾਜੀਆਂ ਵਾਲੀ ਬਿੱਠ ਐ ਨਹੀਂ ਹੈ।
ਕਰੋ ਚੈੱਕ ਜੀ, ਤੁੰਨਤੀ ਬੋਤਲ ਆ।
ਖੜ ਜੇ ਗਿਆ ਜੀ ਉਹ,
ਕੁਛ ਨਹੀਂ ਹੁੰਦਾ ਜੀ,
ਖੜ ਜੇ ਕਿਵੇਂ ਗਿਆ ਯੰਤਰ ਕਿਵੇਂ ਥੋੜੇ ਜਿਹੇ ਹੋ ਗਏ ਜੀ ਓਟ ਮੋਟਰਸਾਈਕਲ ਤੇ।
ਰਾਤ ਦਾ ਟਾਈਮ ਹੈ ਕਿੰਨਾ ਤੂੰ। ਹਾਂ, ਔਖੇ ਹੋ ਗਏ ਜੀ, ਪਾਸੇ ਲਾਗੇ ਦੁਖਣਾ ਜਮਾ ਹੀਟ ਤੇ।
ਫਿਰ ਮੈਂ ਇੱਧਰ ਤੇ ਆਏ ਵਾ ਗਿਆ ਨੇ। ਲਓ ਜੀ, ਯਾਰ ਦਿੱਤਾ ਪਾਣੀ ਤਾਂ ਨਹੀਂ ਹੈਗਾ ਯਾਰ, ਮਿਕਸ ਕਰਿਆ ਕਿ ਮਿਕਸ ਨਹੀਂ ਕਰਿਆ ਤੂੰ?
ਸਹੀ ਹੈ, ਸਹੀ ਹੈ ਜੀ, ਸਹੀ ਹੈ। ਫੀਡ ਕਰਤੇ ਬੱਚੇ ਸਾਰੇ, ਇੱਕ ਰਹਿ ਗਿਆ, ਆ ਵੀ ਕਰੋ ਚੈੱਕ ਕਿਵੇਂ ਹੁੰਦਾ। ਲਓ ਜੀ, ਤੁੰਨਤਾ ਜੀ, ਜੈ ਬਾਬਾ ਜੀ। ਬੱਚੇ ਅੰਦਰ ਆ, ਠੰਡ ਨਾ ਲੱਗ ਜੇ, ਹਵਾ ਚੱਲੀ ਜਾਂਦੀ ਹੈ। ਆਹ ਕਰੋ ਜੀ ਚੈੱਕ, ਆਪਣਾ ਬੁੱਗ ਹੈ ਜੀ ਇਹ ਤਾਂ ਜੀ, ਪੋਟਾ ਦੇ ਕੋਈ ਵੱਡੇ ਕਬੂਤਰ ਤੋਂ ਹੀ ਵੱਡਾ ਜੀ। ਹਾਂਜੀ, ਬਹੁਤ ਚੰਗੇ ਬੱਚੇ ਨੇ ਜੀ।
ਲੈ ਕੇ ਚੋਬਰ ਅੰਦਰ ਆ, ਨਿਗਾਹ ਬਣਾ ਦੇ। ਦਾਣੇ ਦਾਣੇ ਧਰਤੇ ਸੀ, ਪਾਣੀ ਪੂਣੀ ਪਾਤਾ ਸੀ ਮੇਰੇ ਵੀਰੋ।
ਲਓ ਜੀ, ਮੱਥਾ ਟੇਕ ਕੇ ਵੜਨਾ ਪੈਂਦਾ ਜੀ।
ਤੇ
ਕਰੋ ਚੈੱਕ, ਆ ਬੱਚੇ ਛੱਡਤੇ, ਉਹ ਜੋੜੀ ਨਵੀਂ ਆਈ ਪਿੱਛੇ ਖੜੀ। ਆਹ ਦੇਖੋ ਜੀ, ਆਹ ਉੱਤੇ ਆਪਣੇ ਬੱਚੇ ਬੈਠੇ ਆ, ਬੈਠੀ ਉੱਥੇ ਦੋ ਬੱਚੇ ਕੱਢੇ ਹੋਏ ਨੇ, ਛੋਟੇ ਨੇ ਜੀ।
ਪਰਲੇ ਖੁੱਡੇ 'ਚ ਪਾਵਾਂਗੇ ਦਾਣੇ, ਇਹਨਾਂ ਨੂੰ ਖਾ ਲੈਣ ਦਿਓ।
ਹਾਂ, ਲਓ ਜੀ।
ਟਰੇ ਆਪਣੇ ਕੋਲ ਇੱਕੋ ਹੀ ਹੈ, ਬਾਰੀ ਬਾਰੀ ਕਰਕੇ ਕੰਮ ਚਲਾਵਾਂਗੇ, ਚਲਾਈ ਜਾਂਦੇ ਆ।
ਹਾਂਜੀ, ਬਾ ਉੱਧਰ ਧਰਦਾ ਜੀ ਕੋਈ। ਠੀਕ ਹੈ ਜੀ।
ਹਾਂਜੀ, ਤੁਹਾਨੂੰ ਦੂਜੇ ਖੁੱਡੇ ਚ ਲੈ ਜਾਈਏ, ਆਇਓ ਕਰੋ ਚੈੱਕ। ਬੱਤੀ ਲਾ ਰੱਖੀ ਹੈ। ਬਸ ਉਹ ਜੋੜੀ ਆ ਬੱਚੇ ਕੱਢਣ ਵਾਲੀ ਹੈ ਜੀ, 2-4 ਦਿਨਾਂ ਨੂੰ ਕੱਢ ਲੂਗਾ। ਕਬੂਤਰ ਲੱਗਿਆ ਲਾਲ ਜੀ ਨਾ ਇਹਦੇ ਨਾਲ। ਤੇ ਆਹ ਜੋੜੀ ਚੈੱਕ ਕਰੋ ਜੀ, ਤੇ ਇੱਕ ਆਹ ਉੱਤੇ ਹੈ ਜੀ। ਹਾਂਜੀ, ਭਰਦੇ ਆ ਇਹਨਾਂ ਨੂੰ ਵੀ ਦਾਣੇ, ਵੈਸੇ ਪਾਣੀ ਪਾਤਾ ਇਹਨਾਂ ਨੂੰ, ਭਰਤਾ। ਹਾਂ।
ਲੈ, ਜ਼ੁਕਾਮ ਹੋ ਰਿਹਾ ਜੀ ਇਹਨੂੰ, ਜ਼ੁਕਾਮ ਹੈ ਗੋਲੀ ਲੈ।
ਮੈਡੀਸਿਨ ਦੇ ਦੀ। ਆਹ ਦੇਖੋ ਜੀ, ਆਪਣਾ ਸਮਾਨਾ ਪਿਆ ਉਰੇ ਜੀ, ਤਾਲਾ ਲਾ ਕੇ ਰੱਖਣਾ ਪੈਂਦਾ ਜੀ।
ਸਾਰੀ ਖੋਲ ਲਈ ਗਿਆ।
ਕੱਢੋ ਜੀ ਕੇਰਾਂ ਮੈਡੀਸਿਨ ਕੱਢੋ।
ਆ ਦੇਖ ਨਾ, ਆਹ ਡੋਲੂ ਵੀ ਰੱਖਦੇ ਆ ਜੀ ਅਸੀਂ 10
ਡੋਲੂ ਵੀ ਹੈ ਜੀ, ਆਟੋ ਹੁੰਦਾ, ਕਈ ਵਾਰ ਕੰਮ ਦੇਣੀ ਪੈ ਜਾਂਦੀ ਹੈ ਜੀ। ਆਹ ਠੱਲਾਂ ਚੈੱਕ ਕਰੋ ਜੀ।
ਮੈਡੀਸਿਨ, ਸੋ ਮੈਨੀ ਮੈਡੀਸਿਨ ਠੱਲਾ ਜੀ।
ਹਾਂਜੀ,
ਸੋ ਇਹ ਹੈ ਜੀ ਗੋਲੀ ਆ ਮਿਲ ਗਈ ਜੀ।
ਕਰੋ ਚੈੱਕ ਜੀ, ਚੈੱਕ ਕਰਾਓ ਜੀ, ਬਾਈਆਂ ਨੂੰ ਚੈੱਕ ਕਰਾਓ ਜੀ,
ਜ਼ੁਕਾਮ ਹੋਵੇ, ਬਲਗਮ ਹੋਵੇ ਤੇ ਸੂਸੂ ਕਰਦਾ ਹੋਵੇ ਤੇ ਆਹ ਗੋਲੀ ਦੇ ਦਿਓ ਮੇਰੇ ਵੀਰੋ, 2 ਦਿਨਾਂ ਨੂੰ ਸੈੱਟ ਹੋ ਜੂ।
ਕਰਾਓ ਜੀ ਚੈੱਕ।
ਸਵੇਰੇ ਸ਼ਾਮ ਰੋਕਸਿਡ 150 ਆ ਜੂਗੀ, ਲਗਭਗ ਆ ਜੂਗੀ 150, 160 ਕਾਟ ਦੀ ਇੰਨੇ ਦੀ ਲੈ ਕੇ ਆਏ ਸੀ, ਹੁਣ ਪਤਾ ਨਹੀਂ ਰੇਟ ਵੱਧ ਗਿਆ ਹੋਵੇ।
ਹਾਂਜੀ, 200 ਤੱਕ ਦੀ ਹੈ ਜੀ।
ਤੇ ਇਹਨੂੰ ਇਹਦਾ ਦੇਣਾ ਬਈ ਚੌਥਾ ਹਿੱਸਾ ਚਲੋ ਦੇ ਕੇ ਦਿਖਾਉਂਦੇ ਹਾਂ ਤੁਹਾਨੂੰ, ਫਿਰ ਕਰਦੇ ਹਾਂ ਸ਼ੇਅਰ।
ਹਾਂਜੀ, ਠੀਕ ਹੈ। ਗੋਲੀ ਦਾ ਚੌਥਾ ਹਿੱਸਾ ਦਿਖਾਓ ਜੀ ਪਹਿਲਾਂ ਜੀ।
ਇੰਨਾ ਕੁ ਦੇਣਾ ਜੀ ਚੌਥਾ ਹਿੱਸਾ।
ਕਰੋ ਚੈੱਕ ਜੀ, ਚੌਥਾ ਹਿੱਸਾ ਜੀ। ਬਈ ਮੂੰਹ ਚੁੰਝ ਪੱਟੋ, ਬਾਕੀ ਤੁਹਾਨੂੰ ਪਤਾ ਹੀ ਹੈ, ਨਹੀਂ ਪਤਾ ਦੱਸ ਦਿੰਦਾ। ਚੁੰਝ ਪੱਟੋ ਜੀ, ਮੂੰਹ ਚ ਲੰਘਾ ਦਿਓ ਜੀ। ਬਸ ਪਾਣੀ ਪੂਣੀ ਕਬੂਤਰ ਨੂੰ ਪਿਆ ਦਿਓ ਮਾੜਾ ਮੋਟਾ, ਬਾਕੀ ਜਿਹੜਾ ਖੁੱਡੇ 'ਚ ਹੁੰਦਾ ਪੀ ਲੂਗਾ। ਕਬੂਤਰ ਚੈੱਕ ਕਰੋ ਜੀ। ਸਰੰਜ ਆਜੋ ਤੁਹਾਨੂੰ ਬਾਹਰ ਲੈ ਚੱਲੀਏ। ਚੋਬਰ ਨੇ ਭਰ ਲਿਆ ਨਿੱਘਾ ਨਿੱਘਾ ਪਾਣੀ ਜੀ। ਲਓ ਜੀ, ਪਾ ਦੋ ਕੇਰਾਂ ਇਹਦੇ ਮੂੰਹ 'ਚ ਹੀ।
ਲਓ ਜੀ ਮੇਰੇ ਵੀਰੋ, ਰੱਖ ਦਈਏ ਜੀ ਦਾਣੇ ਵੱਡੇ ਕਬੂਤਰਾਂ ਨੂੰ। ਆਇਓ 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 ਪੁੱਤ ਓਏ। ਲਓ ਜੀ ਮੇਰੇ ਵੀਰੋ, ਰੱਖਤੇ ਦਾਣੇ। ਆਇਓ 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 ਆਇਓ। ਪਾਣੀ ਭਰਤਾ ਚੋਬਰ?
ਹਾਂਜੀ।
ਲਓ ਜੀ ਭਰਤਾ ਜੀ ਪਾਣੀ ਤੇ ਆ ਗਈ ਜੀ।
ਉਹ ਭੈਣ ਦਾ ਪਿੰਜਾ ਪਿਆ ਕਾਰਤਿਕੇ ਦਾ ਓਏ। ਉਹ ਫੜ ਲੈ ਕਾਰਤਿਕ, ਉਹ ਫੜੀ ਬਾਈ ਓਏ।
ਆਇਆ ਆਇਆ ਇੱਧਰ ਆਇਆ।
ਓਏ ਆ ਵੀਡੀਓ 'ਚ ਥੋੜੀ ਪਾਈ।
ਤੈਨੂੰ ਕੁਛ ਨਹੀਂ ਹੁੰਦਾ, ਤੈਨੂੰ ਕਹਿ ਮੈਂ ਐ ਨਾ ਤੂੰ ਮੰਨਿਆ ਕਰ, ਇਹ ਸਬਸਕ੍ਰਾਈਬਰ ਕਹਿਣਗੇ ਇਹ ਤਾਂ ਆਪ ਹੀ ਉਹ ਕਰਦੇ ਨੇ ਇਹਦਾ
ਸੰਦ ਉਹ ਟੋਰਨੇ ਦਾ ਨਾਲ ਦਾਣੇ ਵੀ ਛੋਲੂ ਪਏ ਨੇ ਇੱਥੇ ਯਾਰ, ਖਾਲੀ ਤਾਂ ਸੀ।
ਕਿਹੜਾ। ਓਹੋ, ਸਾਫ ਸੂਫ ਕਰਕੇ ਪਾ ਦੀ ਕਿਰਾ। ਲੈ ਸਾਈਡ ਹੋ ਕਹਿੰਦਾ ਮਾੜਾ ਨਿਗਾਹ ਮਰਾ ਦੀ ਥੋੜਾ ਜਿਹਾ।
ਪਾਣੀ ਦੀ ਬੇਬੇ ਖੜੀ ਪਈ ਆ। ਉਹ ਯਾਰ
ਤੂੰ ਮੇਰੇ ਲਈ ਲੈ, ਕੋਈ ਨਹੀਂ ਡਰਨਾ।
ਘਰ ਦਾ ਕੰਮ ਹੈ।
ਲਓ ਜੀ ਕਰੋ ਜੀ ਚੈੱਕ ਜੀ, ਇਹ ਹੁੰਦੀਆਂ ਨਸਲਾਂ।
ਦੋ ਟੀਕੇ ਲਵਾ
ਲੋਕ ਕਹਿੰਦੇ ਕਬੂਤਰ ਆ ਕਬੂਤਰ ਆ, ਪਰ ਸਾਨੂੰ ਪਤਾ ਹੈ ਅਸੀਂ ਬਸ ਅੱਜ ਕਹਿ ਨਹੀਂ ਸਕੇ।
ਦਾਣੇ ਤਾਂ ਸਹੀ ਨੇ।
ਛੱਡੋ ਬਣਾ ਯਾਰ,
ਉਹ ਖਰਚਾ ਮੇਰੇ ਲਵੇ ਰਹਿ ਯਾਰ, ਆ ਉਹ ਵੀ ਬਜਾਈ।
ਔਰ ਨਹੀਂ ਫੜਦਾ ਤੈਨੂੰ ਇਹ ਬਈ ਚੋਬਰੇ ਤੋਂ ਡਰ
ਉਹ ਫੜ ਲੈ ਕਹਿੰਦਾ ਇਹਨੂੰ ਯਾਰ।
ਆ, ਚੋਬਰੇ ਤੋਂ ਡਰਦਾ ਜੀ।
ਉਹ ਸੰਤ ਹੈ, ਉਹਦਾ ਕੀ ਆਪਾਂ।
ਆ ਸੱਚੀ ਸੰਤ ਜੀ, ਲੱਛਣ ਦੇਖੋ ਜੀ ਇਹਦੇ। ਇਹ ਪਤਾ ਨਹੀਂ ਕਿੱਥੋਂ ਚੜ ਗਈ, ਚੜ ਗਈ ਉੱਤੇ ਜੀ। ਲਓ ਜੀ, ਰੱਖਤੇ ਜੀ ਦਾਣੇ ਤੇ ਰੱਖਤਾ ਮਿੱਤਰੋ ਪਾਣੀ, ਖਾ ਖੂ ਲੈਣਗੇ ਆਪੇ। ਲਓ ਜੀ ਮੇਰੇ ਵੀਰੋ, ਕਰ ਦਈਏ ਇਹਨਾਂ ਨੂੰ ਲੌਕ ਲਾ ਦਈਏ।
ਤੇ ਵੀਰੋ ਲਿਆਣ ਸਮਾਨਾ।
ਇਹ ਵਿੱਚ ਪਾ ਦੇਗਾ।
ਕਰੋ ਇਹ ਗੱਡੀ ਚੈੱਕ, ਗੱਡੀ ਆਪਣੀ ਦਾ ਫੁੱਲ ਸੈੱਟ ਹੈ। ਆ ਬਾਗਲ ਖਰੀਦਾਂਗੇ ਥੋੜੇ ਦਿਨਾਂ ਤੱਕ ਹੀ, ਮਾਰਦੇ ਆ ਸੌਦਾ, ਉਰੇ ਲਿਆਵਾਂਗੇ ਫਿਰ ਸ਼ਿਕਾਰੀ।
ਚੋੜ ਕਰ ਦਿੰਨੇ ਜੀ।
ਮੋਟਰਸਾਈਕਲ ਥੱਲੇ ਆਈ ਯਾਰ, ਕਿੱਧਰ ਯਾਰ ਕਿੱਧਰ। ਰੋਡ ਚੈੱਕ ਕਰਾ ਦਈਏ, ਸਾਨੂੰ ਮਿਲਣ ਆਇਆ ਕਰੋ ਜੀ ਦੂਰ ਦੂਰ ਤੱਕ ਹੀ।
ਦੱਸੋ ਜੀ ਕਿਹੜਾ ਰੋਡ ਹੈ ਜੀ ਕਮੈਂਟਾਂ 'ਚ।
ਆਹ ਦੇਖੋ ਜੀ, ਕਰੋ ਚੈੱਕ ਰੋਡ ਆ ਹੈ ਨਾ, ਪੂਰੇ ਰੌਣਕਾਂ ਰੌਣਕਾਂ।
ਆ ਗਿਆ ਜੀ ਆਪਣਾ ਫੈਮਿਲੀ।
ਹਾਂਜੀ, ਡਾਕਟਰ ਆ। ਚਲੋ ਜੀ, ਜਾਂਦੇ ਆ ਡਾਕਟਰ ਦੇ ਮਿਲ।
ਹਾਂਜੀ ਮੇਰੇ ਵੀਰੋ, ਤੇ ਕਰਦੇ ਆ ਵਲੌਗ ਦੀ ਐਂਡਿੰਗ। ਤੇ ਆਪਣਾ ਪਹਿਲਾ ਵਲੌਗ ਹੈ ਜੀ YouTube ਤੇ, ਦੱਸਿਓ ਕਿਵੇਂ ਬਣਿਆ। ਬਾਹਲਾ ਸਾਫ ਤਾਂ ਸਾਨੂੰ ਆਂਦਾ ਨਹੀਂ, ਜਿਵੇਂ ਹੈਗੇ ਆ ਉਵੇਂ ਸਿੱਧੇ ਚੱਲਦੇ ਆ। ਤੇ ਕਬੂਤਰ ਕਬੂਤਰ ਦਾਣੇ ਦੂਣੇ ਪਾ ਦੇ, ਸਾਰਾ ਕੁਝ ਕਰਤਾ ਓਕੇ। ਤੇ ਕੱਲ ਮਿਲਦੇ ਆ, ਤੇ ਦੱਸਿਓ ਜਰੂਰ ਕਿਵੇਂ ਬਣਿਆ ਜੀ ਵਲੌਗ।
ਮਿਲਦੇ ਆ ਸਵੇਰੇ।
ਚੰਗਾ ਫਿਰ,
ਹਾਂਜੀ, ਨਵੇਂ ਨਵੇਂ ਕੰਟੈਂਟ ਲਿਆਵਾਂਗੇ ਤੁਹਾਡੇ ਵਾਸਤੇ।
ਹਸੀ ਮਜ਼ਾਕ ਵਾਲੇ।
ਹਾਂਜੀ, ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ ਦੱਬ ਕੇ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਜੈ ਬਾਬਾ ਦੀ।
ਚੈਨਲ ਦਾ ਨਾਮ ਹੈਗਾ ਆਪਣਾ Shonki yaar 1114।
ਹਾਂਜੀ, ਖਿੱਚ ਦੋ ਕੰਮ ਕੇਰਾਂ।
ਤੇ ਖਿੱਚ ਦੋ ਕੰਮ। ਚਲੋ ਬਾਏ ਬਾਏ।